ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕੰਮ ਚੱਲ ਰਿਹਾ ਜੀ ਰੂਟੀਨ ਵਾਈਜ਼, ਜਿਹੜਾ ਪੋਲਟਰੀ ਫਾਰਮ ਦਾ ਉੱਧਰ ਪ੍ਰੋਜੈਕਟ ਚੱਲ ਰਿਹਾ, ਪਰ ਦੋਹੇ ਮੈਡਮਾਂ ਸਾਡੀਆਂ ਜਿਹੜੀਆਂ ਮਗਰ ਹੈ ਜੀ, ਇਹਨਾਂ ਨੇ ਮੇਰਾ ਲਹੂ ਪੀ ਰੱਖਿਆ ਅੱਜ ਫੋਨ ਕਰ ਕਰਕੇ। ਇੱਕ ਅੱਜ ਪੰਜਾਬ ਬੰਦ ਹੋਣ ਦੇ ਕਾਰਨ ਜੀ ਸਾਡੇ ਮਿਸਤਰੀ ਵੀ ਛੁੱਟੀ ਕਰਕੇ, ਪਤਾ ਨਹੀਂ ਕਿ ਉਹਨਾਂ ਨੂੰ ਕਿਸੇ ਨੇ ਰਸਤੇ 'ਚ ਘੇਰੇ ਲਿਆ, ਉਹਨਾਂ ਨਾਲ ਕਿਆ ਬਣਿਆ ਕਿਆ ਨਹੀਂ ਇਹ ਹੁਣ ਪਰਮਾਤਮਾ ਹੀ ਜਾਣਦਾ। ਇੱਕ ਨੇ ਸਵਿਚ ਆਫ ਕਰ ਲਿਆ, ਦੂਏ ਨਾਲ ਬਾਈ ਦੀ ਗੱਲ ਚੱਲਦੀ ਸੀ, ਪਤਾ ਨਹੀਂ ਉਹਨੇ ਕਿਆ ਉਹਨੂੰ ਬਾਈ ਨੂੰ ਦੱਸਿਆ ਰੀਜਨ ਵੀ ਮੈਂ ਆਇਆ ਕਾਹਤੇ ਨਹੀਂ ਆਇਆ। ਉਸ ਤੋਂ ਬਾਅਦ ਮਗਰੋਂ ਇੱਧਰ ਫੋਨ ਪਰ ਫੋਨ ਸੰਦੀਪ ਦੇ ਵੀ ਘਰ ਨੂੰ ਆ ਜਾਓ, ਘਰ ਨੂੰ ਆ ਜਾਓ। ਇਹ ਆ ਲਓ, ਅੱਜ ਪਹਿਲਾਂ ਤਾਂ ਇੱਧਰ ਮਿਲੋ ਸਾਡੀ ਟਿੱਡੀ ਜੀ ਨੂੰ ਜੀ, ਇਹ ਚੱਕੀ ਵੀ ਦੀ। ਇੱਧਰ ਸਤਿ ਸ੍ਰੀ ਅਕਾਲ ਤਾਂ ਬੁਲਾਓ ਪਹਿਲਾਂ। ਓਏ ਇਹ ਜ਼ਿਆਦਾ ਹੀ ਪੜ੍ਹਨ ਲੱਗ ਗਈ ਮੈਨੂੰ ਲੱਗਦਾ ਇਹ।
ਸਤਿ ਸ੍ਰੀ ਅਕਾਲ ਬੁਲਾਉਂਦੀ ਤਾਂ ਹੈ ਹੀ।
ਨਾ ਕਿੱਥੇ ਬੁਲਾਉਂਦੀ ਆ ਇਹ ਤਾਂ ਥੱਲੇ ਇਹ ਇਹ ਤਾਂ ਤੇਰੀਆਂ ਰਿਪੋਰਟਾਂ ਲੱਗ ਗਈ ਜੀ ਪੜ੍ਹਨ।
ਬੁਲਾ ਦੇ ਪੁੱਤ ਸਤਿ ਸ੍ਰੀ ਅਕਾਲ।
ਤੇ ਮੈਂ ਹੁਣ ਬੈਕ ਕੈਮਰਾ ਘੁਮਾ ਕੇ ਜੀ ਮਿਲਾਉਂਦਾ ਇਹਨਾਂ ਨਾਲ, ਨਾਲ ਕਰਦੇ ਇਹਨਾਂ ਦਾ ਦੁੱਖ ਸੁੱਖ ਵੀ ਕਿਆ ਚੱਲਦਾ ਜ਼ਿੰਦਗੀ ਦੇ ਵਿੱਚ ਇਹਨਾਂ ਦੇ 'ਚ, ਕਿਆ ਨਹੀਂ ਚੱਲਦਾ। ਇਹ ਦੋਹੇ ਜਣੀਆਂ ਇਕੱਠੀਆਂ ਹੀ ਬਿਮਾਰ ਹੋ ਜਾਂਦੀਆਂ ਹੈਂ, ਇੱਕ ਦੂਏ ਨੂੰ ਦੇਖ ਕੇ ਦਿਲ ਢਾਉਣ ਲੱਗ ਜਾਂਦੀਆਂ। ਕਾਇਮ ਨਹੀਂ। ਹਾਂ ਪੁੱਤ, ਹਾਂ ਠੀਕ ਆ। ਆਹ ਰਿਪੋਰਟ ਆ ਜੀ, ਹੁਣ ਤੁਸੀਂ ਪੜ੍ਹ ਲਿਓ, ਰੀਤ ਪੜ੍ਹਾ ਰਹੀ ਹੈ ਤੁਹਾਨੂੰ। ਹਾਂ ਤੇ ਹੁਣ ਮੈਂ ਕੈਮਰਾ ਘੁਮਾ ਕੇ ਪਹਿਲਾਂ ਉੱਧਰ ਤੁਹਾਡੀ ਕਰਾਉਂਦਾ ਮੁਲਾਕਾਤ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਚੜ੍ਹਦੀ ਕਲਾ 'ਚ ਤੁਸੀਂ ਰਹਿੰਦੀਆਂ ਤਾਂ ਹੈ ਨਹੀਂ ਦੋ ਜਣੀਆਂ।
ਚੱਲ ਕੋਈ ਨਾ।
ਇੱਕ ਹਾਂ ਕਿਆ
ਪਤਾ ਨਹੀਂ ਜਿਹੜੀ ਆ ਹਵਾ ਉਹਦੇ ਕਰਕੇ ਵਰਾ ਮੇਰੇ ਆ ਲੱਤਾਂ ਬਾਹਾਂ 'ਚ ਦਰਦ ਹੁੰਦਾ ਵਰਾ, ਹੁਣ ਕਿਆ ਪਤਾ ਕਿਹਦੇ ਦਰਦ ਹੁੰਦਾ।
ਇਹ ਆਈ ਬਸੰਤ ਪਾਲਾ ਆੜਾ ਤਾਂ ਹੁਣ ਨੌਰਸਾਂ ਜਿਹਾ ਹੋ ਜਾਣੇ ਦਿਨ, ਪਤਾ ਇਹ ਇਹ ਨੇਸਤੀ ਜਿਹੇ ਵਾਲੇ ਦਿਨ ਸ਼ੁਰੂ ਹੋ ਜਾਣਾ, ਉੱਧਰ ਕਣਕਾਂ ਦਾ ਰੰਗ ਬਦਲਣਾ ਸ਼ੁਰੂ ਹੋ ਜਾਣਾ ਹੁਣ।
ਠੀਕ ਹੈ।
ਹਾਂ
ਉਹ ਮੌਸਮ ਤਾਂ ਮਤਲਬ ਦਿਨ ਵੀ ਨਾ ਥੋੜੇ ਜਿਹੇ ਹੋਰ ਤਰ੍ਹਾਂ ਦੇ ਆ ਜਾਂਦੇ।
ਹਾਂ
ਚੰਦਰੇ ਚੰਦਰੇ ਜਿਹੇ ਦਿਨ ਆ ਨਾ ਇਹ।
ਹੂੰ ਹੂੰ।
ਤੇ ਹੁਣ ਪਏ ਵੇ ਜੀ ਅਸੀਂ ਡਾਕਟਰਾਂ ਦੇ ਪਾਸ। ਚੱਲ ਪੁੱਤ ਮੰਮਾ ਦੀ ਗੋਦੀ 'ਚ ਜਾ ਕੇ ਸਤਿ ਸ਼੍ਰੀ ਅਕਾਲ ਲਵਾ ਦਿਓ।
ਸਤਿ ਸ਼੍ਰੀ ਅਕਾਲ ਬੁਲਾ ਦੇ, ਬੁਲਾ ਦੇ ਸਤਿ ਸ਼੍ਰੀ ਅਕਾਲ ਮੇਰੇ ਪੁੱਤ।
ਆਹ ਮੇਰੀ ਗੋਦੀ ਚੜੀ, ਬੁਲਾ ਦੇ ਪੁੱਤ ਪਹਿਲਾਂ ਸਤਿ ਸ਼੍ਰੀ ਅਕਾਲ ਲਵਾ ਦਿਓ ਇੱਧਰ।
ਇਹ ਮੇਰਾ ਪੁੱਤ ਉੱਠਿਆ ਸੁੱਤਾ।
ਨਹੀਂ ਇਹ ਇਹ ਸੁੱਤੀ ਉੱਠੀ ਹੈ ਜੀ, ਹੁਣ ਇਹਨੂੰ ਆਇਆ ਹੋਵੇ ਵੀ ਮੈਂ ਇਹਨੂੰ ਛੱਡ ਕੇ ਕਿਤੇ ਖੇਤ ਨੂੰ ਨਾ ਚੱਲ ਜਾਵਾਂ।
ਹਾਂ।
ਇਹਨੂੰ ਰਿਪੋਰਟ ਫੜਾ ਦੇ, ਰਿਪੋਰਟ ਪੜ੍ਹ ਲੂਗੀ ਜਦ ਤੱਕ।
ਆ ਲੈ ਫੜ ਲਾ, ਫੜ ਲਾ, ਫੜ ਲਾ ਮੇਰੇ ਪੁੱਤ, ਫੜ ਲਾ, ਪਾ ਕੇ ਦਿਖਾ ਦੇ ਸਾਰਿਆਂ ਨੂੰ।
ਲੈ ਪੜ੍ਹ ਕੇ ਦਿਖਾ ਦੇ ਸਾਰਿਆਂ ਨੂੰ,
ਉਹ ਖੜਾ ਹੋ ਜਾ ਕੱਪੜੇ। ਆਏ ਹੋਏ
ਖੜਾ ਹੋ ਜਾ।
ਜ਼ਿਆਦਾ ਹੀ ਲੁਚਕ ਗਈ ਇਹਦਾ। ਤੇ ਹੁਣ ਡਾਕਟਰਾਂ ਦੇ ਵੱਸ ਪੈ ਗਏ ਜੀ।
ਇਹ ਵੀ ਕੰਮ।
ਮੈਂ ਦੋ ਮਹੀਨਿਆਂ ਦੇ ਵਿੱਚ ਵਿੱਚ ਵਿੱਚੇ ਭਾਂਬਰੀ ਦਾ ਲਾ ਲਓ ਹਿਸਾਬ, ਵਿੱਚੇ ਲਾ ਲਓ ਉਰੇ ਦਾ, ਵੀ ਡੇਢ ਲੱਖ ਦੇ ਕਰੀਬ ਤਾਂ ਪਹੁੰਚ ਗਏ ਡਾਕਟਰਾਂ ਕੋਲ ਪੈਸੇ ਮੇਰੇ ਹੱਥਾਂ 'ਚੋਂ, ਵਿੱਚ ਭਾਂਬਰੀ ਵਾਲਾ, ਵਿੱਚੇ ਉਰੇ ਦਾ।
ਹਾਂ, ਇੰਨੇ ਕੁ ਤਾਂ ਪਹੁੰਚ ਗਏ। ਹਾਂ ਸਹੀ ਗੱਲ।
ਹੂੰ।
ਵੈਸੇ ਦੋ ਹਜ਼ਾਰ ਚੌਵੀ ਗਾਹਾਂ ਵਾਲਾ ਲੱਗ ਪਿਆ ਸਾਰਾ।
ਹਮ, ਸਹੀ ਗੱਲ ਆ, ਕਿਉਂਕਿ ਡੈਡੀ ਤੇ ਜ਼ਿਆਦਾ ਲੱਗਦੀ ਆ ਕੁਛ।
ਹਾਂ ਹਾਂ, ਚੱਲ ਕੋਈ ਨਹੀਂ।
ਚੱਲ ਕੋਈ ਨਾ, ਲੈ ਪੈਸੇ ਲਾ ਕੇ ਬੰਦਾ ਠੀਕ ਹੋ ਜਾਵੇ, ਫਿਰ ਦੁਖਦੇ ਨਹੀਂ।
ਹਾਂ ਹਾਂ
ਇਹ ਵੀ ਗੱਲ ਸਹੀ ਆ ਤੁਹਾਡੀ ਗੱਲ ਵੀ ਪੈਸਾ ਲਖਿਆ ਵੀ ਬੰਦਾ ਭੁੱਲ ਜਾਂਦਾ, ਬੰਦਾ ਠੀਕ ਹੋ ਜਾਵੇ।
ਹੂੰ। ਹਾਂ, ਠੀਕ
ਹਾਂ
ਸਹੀ ਗੱਲ ਆ ਨਾ, ਇਹ
ਹੋਣਾ ਚਾਹੀਦਾ।
ਹਾਂ,
ਸਾਰੇ ਵੀ ਕਹਿੰਦੇ ਹੁਣ ਵੀ ਬਸ ਮੇਰਾ ਡੈਡੀ ਠੀਕ ਹੋ ਜਾਵੇ।
ਉਹੀ ਆ, ਤੰਦਰੁਸਤੀ ਚਾਹੀਦੀ ਆ।
ਸਾਰੇ ਕਹਿੰਦੇ ਹੀ ਆ, ਸਾਰੇ ਸਾਰਿਆਂ ਦੇ ਮਾਂ ਬਾਪ ਤੰਦਰੁਸਤ ਰਹਿਣ ਬਾਈ, ਚੜ੍ਹਦੀ ਕਲਾ ਚ ਰਹਿਣ।
ਹਾਂ, ਸਭ ਨੂੰ ਮਾਂ ਬਾਪਾਂ ਦੀ ਜ਼ਰੂਰਤ ਆ, ਸਭ ਦੇ ਮਾਂ ਬਾਪ ਠੀਕ ਰਹਿਣ ਭਾਈ।
ਹਾਂ
ਪਰ ਊਂ ਅੱਜ ਮੈਂ ਸਵੇਰੇ ਜਦ ਫੋਨ ਕਰਿਆ, ਸਾਜਰੀ ਕਰ ਲਿਆ ਨਾ ਮੈਂ ਅੱਠ ਵਜੇ ਫੋਨ, ਡੈਡੀ ਪੇ ਤੇ ਨੀਂਦ, ਤੁਸੀਂ ਕਹਿ ਰਹੇ ਵੀ ਨੀਂਦ ਨਹੀਂ ਤੀ ਆਉਂਦੀ, ਡੈਡੀ ਨੂੰ ਘੱਟ ਆਉਂਦੀ ਆ, ਹੁਣ ਮੈਂ ਡੈਡੀ ਨੂੰ ਬਹੁਤ ਜ਼ਿਆਦਾ ਆਉਣ ਲੱਗ ਗਈ।
ਹੂੰ। ਡਾਕਟਰ ਨੇ ਕਿਹਾ ਤਾਂ ਵੀ ਇੱਕ ਦਿਨ ਛੱਡ ਕੇ ਦਵਾਈ ਲੈਣ ਲੱਗ ਜਾਵੇ ਜੇ ਵੀ ਉਹ ਨੀਂਦ ਜ਼ਿਆਦਾ ਆਉਣ ਲੱਗ ਗਈ, ਰੈਗੂਲਰ ਹੀ ਨਹੀਂ ਲੈਣੀ ਹੈਗੀ।
ਤੇ ਫਿਰ ਨੀਂਦ ਆਉਣ ਕਰਕੇ ਨਾ ਉਹ ਮੈਂ ਕਹਿੰਦਾ ਕਿਆ ਹੋ ਗਿਆ, ਸਾਜਰੀ ਫੋਨ ਕਰਤਾ, ਮੈਂ ਕਿਹਾ ਡੈਡੀ ਅੱਠ ਵੱਜ ਗਏ। ਹਾਂ,
ਉਹ
ਨਹੀਂ ਫਿਰ ਉਹ ਦਵਾਈ ਥੋੜੀ ਜਿਹੀ ਘਟਾ ਦੇਣਾ ਹਨਾ।
ਹਾਂ, ਮੈਂ
ਹਾਂ।
ਕਟਵਾਉਣ ਨੂੰ ਫਿਰ ਹੁਣ ਮੈਂ ਦਿਨ ਚ ਫੋਨ ਹੁਣ ਮੈਂ ਦਿਨ
ਫੋਨ ਕਰਦਾ ਵੀ ਇੱਕ ਦਿਨ ਛੱਡ ਕੇ ਲੈ ਲਈ ਕਰੇ।
ਹਾਂ,
ਚ ਫੋਨ ਕਰੂੰਗੀ ਨਾ।
ਹਾਂ, ਵੀ ਇੱਕ ਦਿਨ ਛੱਡ ਕੇ ਲੈ ਲਈ ਕਰੇ ਵੀ ਜਾ।
ਇੱਧਰ ਗੱਲ ਸੁਣ ਲਓ,
ਹਾਂ ਪੁੱਤ, ਹਾਂ ਠੀਕ ਹੈ ਜੀ।
ਇੱਕ ਗੱਲ ਆ, ਜਦ ਨਾ ਤੁਹਾਨੂੰ ਡੈਡੀ ਕਹਿੰਦੀ ਆ ਤੁਸੀਂ ਸੱਚੀ ਗੱਲ ਆ ਸੁਣਦੇ ਨਹੀਂ, ਜਦ ਇਹ ਵਿੱਕੀ ਕਹਿੰਦੀ ਤੁਸੀਂ ਬਹੁਤ ਛੇਤੀ ਗੱਲ ਸੁਣਦੇ ਹੋ।
ਹੂੰ
ਇਹ ਤਾਂ ਵਿੱਕੀ ਦੀ ਕੁਦਰਤੀ ਆਦਤ ਆ।
ਹੂੰ
ਜਿਹਨੂੰ ਕਹੀ ਜਾਓ ਵਿੱਕੀ ਵਿੱਕੀ, ਫੇਰ ਨਹੀਂ ਸੁਣਦਾ, ਜੇ ਕਹੋ ਟਿੱਕੀ ਫੇਰ ਕਹਿੰਦਾ ਹਾਂ।
ਹੂੰ
ਇਹ ਪਤਾ ਨਹੀਂ ਤੁਹਾਨੂੰ ਕੰਨ ਤੁਹਾਡੇ ਕੰਨ ਚ ਸੁਣਦਾ ਨਹੀਂ, ਤੁਹਾਨੂੰ ਬੋਲੇ ਹੋ ਜਾਂਦੇ
ਇਹ ਕੁਦਰਤੀ ਉਹ ਗੱਲ ਆ ਬਸ।
ਮੈਨੂੰ ਪਤਾ ਵੀ ਇਹਨਾਂ ਨੂੰ ਜੇ ਪਹਿ ਪਹਿਲੇ ਉਹਦੇ 'ਚ ਹਾਂ ਹਾਮੀ ਭਰਤੀ, ਪਰ ਇਹਨਾਂ ਨੇ ਮੈਨੂੰ ਬੋਲਣਾ ਕੋਈ ਪੁੱਠਾ ਕੰਮ ਕਹਿਣਾ ਇਹਨਾਂ ਨੇ ਮੈਨੂੰ, ਮੇਰਾ ਬੀ ਪੀ ਆਈ ਹੋ ਜਾਂਦਾ ਫਿਰ।
ਕਰਨ ਨਾਲ ਕਰ
ਫੇਰ ਜੇ ਟਿੱਕੀ ਕਹਿੰਦੇ ਫੇਰ
ਹਾਂ
ਟਿੱਕੀ ਗਏ ਤੇ ਬੀਪੀ ਲੋਟ ਹੋ ਜਾਂਦਾ।
ਫੇਰ ਕਹਿੰਦੇ
ਹਾਂ
ਸੁਣੋ, ਕਰਨ ਦਾ ਵੀ ਇਹੀ ਕੰਮ ਆ ਦੀਦੀ, ਜੇ ਤੁਹਾਨੂੰ ਕਹੇ ਕਰਨ ਪੁੱਤ, ਕਰਨ ਪੁੱਤ, ਜੇ ਉਹਨੂੰ ਭੱਜ ਕੇ ਕਹੋ ਫਿਰ ਕੰਮ ਕਰ ਦੂਗਾ।
ਹਾਂ। ਹਮ।
ਵੀਰ ਜੀ ਦਾ ਖਾਣ ਪੂਰਾ ਵਿੱਕੀ ਤੇ ਗਿਆ।
ਹੂੰ ਹਾਂ ਪੁੱਤ, ਤੂੰ ਹੁਣ ਤੂੰ ਕਿਆ ਲੱਗੀ ਕਰਨ ਲੈ, ਇਹ ਮੇਰੇ ਤੇ ਫੇਰ ਲੱਗ ਗਈ ਹੱਕਾ ਮਾਰਨ ਮੈਨੂੰ।
ਬੈਠੋ ਕਹਿੰਦੀ ਨੀਚੇ, ਮੈਂ ਪੜ੍ਹ ਕੇ ਸੁਣਾਉਂਦੀ ਤੁਹਾਨੂੰ।
ਨਹੀਂ ਚੱਲ ਚੱਲ ਦੇਖਦੇ ਆਪਾਂ, ਚੱਲਦੇ ਹਾਂ।
ਚਲੋ
ਡਾਕਟਰ ਦਾ ਵੀ ਟਾਈਮ ਹੋਇਆ ਵਾ ਆਪਣਾ, ਇੱਕ ਵੱਜਣ ਵਾਲਾ, ਇੱਕ ਵਜੇ ਉੱਠ ਖੜਦਾ ਉਹ।
ਹਾਂ ਸਹੀ ਗੱਲ ਹੈ। ਚਲੋ
ਚਲੋ ਮਿਲਦੇ ਆ ਜੀ, ਹੁਣ ਦੇਖਦੇ ਹਾਂ ਗਾਹਾਂ ਜਾ ਕੇ ਕਿਆ ਪ੍ਰੋਗਰਾਮ ਬਣਦਾ। ਡਾਕਟਰ ਨੂੰ ਮਿਲਿਆ ਜੀ ਤੇ ਡਾਕਟਰ ਸਾਹਿਬ ਨੇ
ਸਕੈਨ ਲਿਖਤੀ।
ਐਮ ਆਰ ਆਈ ਲਿਖਤੀ, ਇੱਕ ਲਾਤਾ ਜੀ ਇੰਜੈਕਸ਼ਨ। ਮੂੰਹ ਦੇਖੋ ਇੱਧਰ,
ਲੜਦਾ ਉਹ।
ਲੜਦਾ ਤੇਜ਼ ਹੋਣਾ ਥੋੜ੍ਹਾ ਜਿਹਾ। ਪਹਿਲਾਂ ਨਹੀਂ ਦੋ ਪਹਿਲਾਂ ਦੋ ਵਾਰ ਲਵਾ ਚੁੱਕੀ ਆ ਤੂੰ।
ਉਹ ਨਹੀਂ ਲੜੇ ਇਹ, ਉਹ ਕਹਿੰਦੀ ਟੀਕਾ ਚੇਂਜ ਆ ਵੀ ਇਹ ਤਾਂ ਹੀ ਲੜਦਾ।
ਹਾਂ, ਮਲ ਲੈ ਇਹਨੂੰ ਸਵਾਰ ਕੇ, ਕਈ ਵਾਰ ਕੋਈ ਦਿੱਕਤ ਵੀ ਆ ਜਾਂਦੀ ਆ। ਕਿਹਾ ਨੀ ਉਹਨੇ ਤੈਨੂੰ ਮਲਣ ਨੂੰ?
ਮਲਿਆ
ਹਾਂ, ਮਲ ਲਾ। ਤੇ ਹੁਣ ਗਾਹਾਂ ਪ੍ਰੋਗਰਾਮ ਕਿਆ ਹੈ?
ਉਹ ਆਪਾਂ ਨੇ ਥੋੜਾ ਜਿਹਾ ਬਾਜ਼ਾਰ ਤੋਂ ਸਮਾਨ ਲੈ ਕੇ ਆਉਣਾ ਤਾਂ ਉਹ ਤਾਂ ਲੀਸਾ ਫੋਲ ਸਬਜ਼ੀ ਕੋਈ ਦੇਖ ਲਾਂਗੇ, ਹਰੀਆਂ ਮਿਰਚਾਂ ਆਟਾ ਵਗੈਰਾ।
ਚਲੋ ਚਲੋ ਚੱਲਦੇ ਹਾਂ ਜੀ ਇੱਥੇ ਤੇ ਹੁਣ ਗਾਹਾਂ ਨਿਕਲਦੇ ਹਾਂ, ਦੇਖਦੇ ਹਾਂ।
ਪੰਜਾਬ ਬੰਦ ਦਾ ਅਸਰ ਸਾਡੇ ਸ਼ਹਿਰ 'ਚ ਵੀ ਹੈਗਾ ਜੀ। ਦੁਕਾਨਾਂ ਕਈ ਬੰਦ ਆ, ਕਈ ਖੁੱਲ੍ਹੀਆਂ। ਅਤੇ ਹੁਣ ਗਾਹਾਂ ਜਿਹੜੇ ਕੰਮ ਚੱਲੇ ਹੋਏ ਆ, ਹੁਣ ਉੱਥੇ ਜਾ ਕੇ ਪਤਾ ਲੱਗੂਗਾ ਵੀ ਉਹ ਦੁਕਾਨ ਖੁੱਲ੍ਹੀ ਕਿ ਬੰਦ ਆ। ਤਕਰੀਬਨ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਦੁਕਾਨਾਂ ਬੰਦ ਆ ਮਾਰਕੀਟ ਦੇ ਵਿੱਚ। ਵੱਧੇ ਆ ਜੀ। ਆਹ ਵੀ ਮਾਰਕੀਟ ਸਾਰੀ ਸਾਈਕਲ ਵਾਲੀ ਇੱਧਰ ਬੰਦ ਆ। ਚਲੋ ਜੇ ਕਾਲ ਦਿੱਤੀ ਜਥੇਬੰਦੀਆਂ ਨੇ ਤਾਂ ਸਵੀਕਾਰ ਹੋ ਰਹੀ ਆ ਉਹ। ਬਾਕੀ ਸੰਦੀਪ ਨੇ ਇੱਕ ਦੋ ਕੁ ਸਮਾਨ ਲੈਣੇ ਆ, ਉਹ ਦੁਕਾਨ ਖੁੱਲ੍ਹੀ ਹੋਈ ਤਾਂ ਇਹਦਾ ਲੱਕ ਆ, ਤਾਂ ਜੇ ਨਾ ਖੁੱਲ੍ਹੀ ਹੋਈ ਤਾਂ ਇਹਦੀ ਕਿਸਮਤ ਆ, ਆ ਵੀ ਬੰਦੇ ਬੰਦ ਆ। ਹੈਗਾ ਪ੍ਰਭਾਵ ਬੰਦ ਦਾ। ਤਾਂ ਸਬਜ਼ੀ ਮੰਡੀ 'ਚ ਜਾਂਦੇ ਜੀ, ਪਹਿਲਾਂ ਸਬਜ਼ੀ ਮੰਡੀ 'ਚ ਜਾ ਕੇ ਲਵਾਂਗੇ ਸਬਜ਼ੀ। ਬਾਜ਼ਾਰ 'ਚ ਨਹੀਂ, ਇੱਥੇ ਕਿੱਥੇ ਲੱਗਣ ਨੂੰ ਥਾਂ ਮਿਲਦਾ ਜੀ। ਹੁਣ ਜਿਵੇਂ ਮਰਜ਼ੀ ਮੇਲਦੇ ਜਾਓ ਉਰੇ ਨੂੰ, ਪ੍ਰਭਾਵ ਤਾਂ ਹੈਗਾ। ਪਹੁੰਚ ਗਏ ਸਬਜ਼ੀ ਮੰਡੀ 'ਚ, ਹੁਣ ਦੇਖਦੇ ਹਾਂ ਇੱਥੇ ਤੇ ਖਰੀਦਾਂਗੇ ਕਿਆ ਬਣਾਉਣਾ ਇਹਨਾਂ ਨੇ ਕਿਆ ਨਹੀਂ ਸਬਜ਼ੀ ਭਾਜੀ, ਇਹ ਦੇਖੂਗੇ। ਹੁਣ
ਦੇਖ ਲੈਣਾ ਵੀ।
ਡਾਕਟਰ ਨੂੰ ਮਿਲ ਕੇ ਜੀ ਪਹੁੰਚ ਗਏ ਸਟੋਰ 'ਚ, ਅਤੇ ਇਹਨਾਂ ਦੇ ਜੀ ਆਪਣੇ ਸ਼ੈਂਪੂ ਨਹੀਂ ਪੂਰੇ ਹੁੰਦੇ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਦਾ। ਹਾਂ ਪੁੱਤ,
ਤੁਹਾਡੀ ਧੀ ਵਾਸਤੇ ਲੈਣਾ ਹੀ ਆ ਸਮਾਨ।
ਮੇਰੀ ਧੀ ਵਾਸਤੇ ਕਿਆ ਗੱਲ?
ਹਾਂ, ਹੁਣ ਤਾਂ ਠੰਡ ਕਰਕੇ ਤਾਂ ਇਹ ਰੋਜ਼ ਨਲਾਈ ਨਹੀਂ ਜਾਂਦੀ, ਹੁਣ ਇਹ ਰੋਜ਼ ਨਲਾ ਹੋਣੀ ਆ।
ਹਾਂ ਹਾਂ
ਸਾਬਣ ਵੀ ਚਾਹੀਦਾ, ਪਾਊਡਰ ਵੀ ਚਾਹੀਦਾ, ਠੀਕ ਹੈ, ਤੇ ਤੇਲ ਵੀ ਚਾਹੀਦਾ।
ਹਾਂ ਹਾਂ,
ਠੀਕ ਹੈ ਜੀ।
ਲੈ
ਅੱਛਾ, ਤੁਸੀਂ ਲੈ ਲਓ ਜੀ।
ਇਹ ਤਾਂ ਇਹ ਜ਼ਿਆਦਾ ਮੈਨੂੰ ਲੱਗਦਾ ਜ਼ਿਆਦਾ ਇਹਨੇ ਪਾਊਡਰਾਂ ਨਾਲ ਨਹਾਉਣਾ। ਲੈ ਹਾਂ, ਕਿਹਦਾ ਹੈ?
ਨਿਆਣਿਆਂ ਦਾ ਕੰਮ ਇਹੀ ਹੁੰਦਾ ਜੀ।
ਕਿਹਦਾ ਰੀਤ ਹੈ? ਕਿਹਦਾ? ਲੈ ਤੇਰਾ।
ਇਹਨੂੰ ਨਾ ਉਹ ਲੈਣਾ ਸੀ ਆਪਣੀ ਇੱਕ ਕਰੀਮ,
ਕਿਹੜੀ?
ਜਿਹੜੀ ਇਹਦੀ ਆ ਸਕਿਨ ਹਿਮਾਲਿਆ ਕਰੀਮ।
ਇੱਥੇ ਵੀ ਹੋਣੇ ਹਿਮਾਲਿਆ ਵਾਲੇ, ਇਹ ਤਾਂ ਬੇਬੀ ਆਇਲ ਵਾਲੇ ਪਏ ਆ, ਹਿਮਾਲਿਆ ਵਾਲੇ ਵੀ ਪਏ ਹੋਣੇ ਇੱਥੇ ਕਿਤੇ। ਆ ਲੈ, ਆ ਲੈ ਮੈਨੂੰ ਦੇ ਦੇ। ਲੈ ਆਹ ਹਿਮਾਲਿਆ ਵਾਲਾ ਤੇਰਾ ਸਾਬਣ ਔਰ ਪਾਊਡਰ ਤਾਂ ਮਿਲ ਗਿਆ।
ਇਹ ਰਹਿਣ ਦੋ, ਇਹ ਤਾਂ ਹੈਗਾ ਪਾਊਡਰ ਤਾਂ ਮੈਂ ਲੈਦਾ ਸਾਬਣ ਹੀ ਲੈ ਲਿਆ।
ਹਾਂ ਹਾਂ
ਜਦ ਮੈਂ ਬੜੀ ਪੈਕਿੰਗ ਲੈ ਗਈ ਥੀ ਨਾ
ਹੂੰ
ਕਰੀਮ ਦੇ।
ਉਹ ਕੁੱਕੇ ਕਿਆ ਕਰਦਾ ਤੂੰ? ਲੈ ਲੈ ਆ ਲੈਣਾ ਤਾਂ ਹੁਣ ਕਟਾਈ ਹੋ ਜਾਣੀ ਤੇਰੀ। ਲੈ ਮੈਂ ਲੈਣਾ ਕਹਿੰਦੀ ਨਹੀਂ ਦੇ ਪੁੱਤ, ਤੇਰੇ ਲਾਉਣ ਦਾ ਨਹੀਂ ਹੈਗਾ ਇਹ।
ਕਿਆ ਲੈਣਾ ਇਹਨੇ? ਰੱਖ ਦੇ ਪੁੱਤ, ਇਹ ਨਹੀਂ ਰੱਖਣਾ ਬੜਾ ਚੀਜ਼ਾਂ।
ਹਾਂ
ਚਲੋ ਆ ਜਾਓ, ਆ ਜਾਓ, ਨੀਚੇ ਉਤਰੋ।
ਹੂੰ ਹੋਰ ਕਿਆ ਰਹਿ ਗਿਆ?
ਇਹ ਵੀ ਨੀ ਲੈਣਾ ਪੁੱਤ, ਬਸ ਆਹੀ ਸਮਾਨ ਲੈਣਾ ਥਾ।
ਹੋਰ ਕਿਆ ਰਹਿ ਗਿਆ? ਬਸ ਸ਼ੈਂਪੂ ਤਾਂ ਜਿਹੜਾ ਤੈਂ ਲੈਣਾ ਉਹ ਤਾਂ ਸਾਈਡ ਪਰੇ ਪਿਆ ਜੇ।
ਕੋਈ ਗੱਲ ਨਹੀਂ ਫਿਰ, ਤੁਹਾਨੂੰ ਪਤਾ
ਮੈਨੂੰ ਪਤਾ, ਬਾਕੀਆਂ ਨੂੰ ਨਹੀਂ ਪਤਾ।
ਬਸ ਤੁਸੀਂ ਪੈਸੇ ਕਰ ਦਿਓ ਗੂਗਲ ਪੇ, ਟੈਨਸ਼ਨ ਨਹੀਂ ਲਈ ਦਿੰਦੀ ਇੰਨੀ।
ਠੀਕ ਹੈ, ਠੀਕ ਹੈ।
ਖੜ ਜੋ, ਆ ਮਿਲ ਗਈ ਕਰੀਮ, ਆ ਦੇਖੋ ਬੇਬੀ ਕਰੀਮ।
ਹਾਂ ਹਾਂ ਹਾਂ,
ਚਲੋ ਆ ਜਾ ਪੁੱਤ।
ਉਹ ਉਹ ਤਾਂ ਰੱਖ ਦੇ ਪੁੱਤ, ਤੇਰਾ ਥੋੜਾ ਇਹ।
ਪੁੱਤ ਗੁਲਾਬ ਜਲ ਕਿਆ ਕਰਨਾ? ਇਹ ਕਹਿੰਦੀ ਮੰਮੀ ਵਾਸਤੇ ਗੁਲਾਬ ਜਲ ਲੈ ਲਾ, ਮੂੰਹ ਸਾਫ਼ ਹੋ ਜਾਊਗਾ।
ਹਾਂ, ਇਹਦੇ ਬਾਅਦ ਇਹਦੇ ਨਾ ਹੇਅਰ ਹੇਅਰ ਆਇਲ ਲਿਓ ਬਦਾਮ ਵਾਲਾ।
ਉਹ ਨਿਆਣੇ ਸਿਆਣੇ ਹੋ ਗਏ ਜੀ। ਹਾਂ, ਉਹ ਲੈਣਾ ਤੀ, ਮੈਨੂੰ ਕਿਹੜਾ ਦੱਸਿਆ ਤਾਂ ਮੇਰੀ ਸਹੇਲੀ ਨੇ, ਅਹ, ਸ਼ੈਸ਼ਾ ਤੇਲ, ਕੇਸ਼ ਕਿੰਗ, ਕੇਸ਼ ਕਿੰਗ ਤੇਲ ਹੈਗਾ।
ਪੁੱਛ ਲੈ ਉਹਨੂੰ ਸ਼ਾਇਦ। ਉਹ ਗਾਹਾਂ ਜਾਣਾ ਪੈਣਾ। ਰੀਤ ਚਲ, ਉਹਦੇ ਮੰਮਾ ਕਿਆ ਲੈਣਗੀ? ਹਾਂ, ਹਾਏ ਹਾਏ, ਭੱਜ ਕੇ ਭੱਜ ਕੇ
ਗੁੜੀਆ ਦੇ ਲਾਉਣਾ ਮੈਂ।
ਭੱਜ ਕੇ ਭੱਜ ਕੇ। ਆਹੀ ਆ ਕੇਸ ਕਿੰਗ।
ਹਾਂ ਹਾਂਜੀ, ਇਹਦੇ ਨਾਲ ਇਹਦੇ ਵਾਲ ਆਉਣੇ ਆ
ਹਾਂ, ਇਹ ਪਹਿਲਾਂ ਬਹੁਤ, ਹਾਂ, ਇਹ ਪਹਿਲਾਂ ਬਹੁਤ ਮਸ਼ਹੂਰ ਹੁੰਦਾ ਸੀ ਇਹ ਕੇਸ ਕਿੰਗ।
ਰੀਤ ਦੇ। ਹੂੰ
ਸਾਬਣ ਵੀ ਆਉਂਦਾ ਹੁੰਦਾ ਸੀ ਤੇ ਹੁਣ ਤੇਲ ਵੀ।
ਹੂੰ ਹਾਂ, ਸਹੀ ਗੱਲ ਹੈ।
ਚੱਲ ਫਿਰ ਚਲੋ ਚਲੋ ਨਿਕਲੋ।
ਚਲੋ ਚਲੋ, ਸ਼ੁਭਨਾ ਪੁੱਤ।
ਇਹੀ ਨਹੀਂ ਜੇ ਲੈ ਲੈ, ਇਹ ਨਹੀਂ ਲੈਣਾ ਪੁੱਤ, ਐਡਾ ਬੜਾ ਤਾਂ ਹੈਗਾ ਤੇਰੇ ਕੋਲ ਘਰ ਪਿਆ।
ਨਹੀਂ
ਆ ਜਾ ਆ ਜਾ, ਉਹਦੇ ਮੰਮਾ ਨੇ ਲੈ ਗਈ, ਮੰਮਾ ਨੇ ਲੈ ਲਿਆ। ਆਓ ਚਲੋ ਚਲੋ ਮੰਮਾ ਕੋਲ ਆ ਜਾਓ। ਲੈ ਲਿਆ ਮੰਮਾ ਨੇ, ਮੰਨਦੀ ਨਹੀਂ, ਦੇਖ ਲਿਆ ਫਿਰ। ਬਸ ਆਹੀ ਲੈਣਾ।
ਬਾਏ।
ਚੱਲ ਮੰਮਾ ਨੂੰ ਫੜਾ ਦੇ ਫਿਰ, ਮੰਮਾ ਨੂੰ ਫੜਾ ਦੇ,
ਰੱਖੀ ਤਾਂ ਪਈ ਹੈ
ਮੰਮਾ ਨੂੰ ਫੜਾ ਦੋ। ਚਲੋ
ਸਮਾਨ ਭੇਜਣਾ ਉੱਪਰ
ਹੂੰ
ਮੈਂ ਤਾਂ ਲਿਪਸਟਿਕ ਦੇਖਦੀ ਸੀ ਆਪ ਨੂੰ।
ਬਸ ਲਈ ਚਲੋ ਜੋ ਜੋ ਸਮਾਨ ਚਾਹੀਦਾ।
ਉਹ ਖਰਾ ਹਾਂ, ਮੇਰੀ ਖਤਮ ਹੋ ਗਈ ਬਰਾਊਨ ਜੀ। ਇਹ ਜੀ, ਇਹ ਆਹ ਨੰਬਰ ਦਿਓ ਵੀਰ ਜੀ।
ਠੀਕ ਹੈ ਜੀ, ਕਰਾ ਲਈਏ ਬਿੱਲ, ਫਿਰ ਮਿਲਦੇ ਤੁਹਾਨੂੰ।
ਛੇ ਸੌ ਤੇਰਾਂ ਰੁਪਏ।
ਰੀਤ ਵਾਸਤੇ ਲੱਗੇ ਜੀ ਥੋੜ੍ਹੇ ਜਿਹੇ ਕੱਪੜੇ ਲੈਣ। ਹੂੰ
ਕਲਰ ਦਿਖਾਇਓ ਤਾਂ। ਪਿੰਕ ਤਾਂ ਜ਼ਿਆਦਾ ਜਲਦੀ ਗੰਦਾ ਕਰ ਲੈਣਾ। ਜਿਵੇਂ ਘਰੇ ਮੈਂ ਕਿਹਾ ਹਲਕੀ ਜੀ ਪਾ ਲੂਗੀ, ਹੁਣ ਮੋਟੇ ਨਹੀਂ ਨਾ ਪੈਂਦੇ।
ਹੂੰ
ਲਾਈਟ ਵੇਟ ਹੀ ਹੈ, ਜ਼ਿਆਦਾ ਗਰਮ ਨਹੀਂ ਹੈਗੀ ਇਹ। ਚਲੋ, ਇਹ ਪੰਜਾਹ ਪਰਸੈਂਟ ਆਫ ਤੇ ਆ।
ਨਹੀਂ, ਮੈਂ ਆਹ ਚੀਜ਼ ਦਿਖਾਈ ਹੈ ਤੁਸੀਂ।
ਆ ਵੀ ਤੇ ਪਿੰਕ ਕਲਰ ਵੀ।
ਨਹੀਂ, ਇਹ ਵਿੱਚ ਉਹ ਆ, ਆਹ ਪਿੰਕ ਮੈਂ ਕਿਹਾ ਜ਼ਿਆਦਾ ਲਾਈਟ ਜਿਹਾ, ਨਿਆਣਾ ਜਲਦੀ ਗੰਦਾ ਕਰ ਲੈਂਦਾ।
ਗ੍ਰੀਨ।
ਨਾ, ਗ੍ਰੀਨ ਵਧੀਆ। ਰੈੱਡ ਦਿਖਾ ਦਿਓ, ਬਲੂ ਦਿਖਾ ਦਿਓ ਕੋਈ। ਹਾਂ, ਦੇਖੋ ਤਾਂ।
ਠੀਕ ਆ, ਘਰੇ ਪਾਉਣਾ ਕਿਹੜਾ ਆਉਣ ਜਾਣ ਨੂੰ ਪਾਉਣਾ?
ਆਉਣ ਜਾਣ ਜੋਗੇ ਤਾਂ ਹੈਗੇ ਆ, ਘਰੇ
ਬਲੂ ਦਾ।
ਹਾਂ, ਘਰ ਆ ਵੀ ਠੀਕ ਆ, ਗੂੜਾ ਡਾਰਕ ਜਿਹਾ ਕਲਰ ਜਿਹੜਾ ਕੱਢਿਆ ਇਹਨਾਂ ਨੇ।
ਜੋਗੇ ਨਹੀਂ। ਗੱਲ ਤਾਂ ਨਾ ਜਿਹੜੀ ਆਹ ਚੀਜ਼ ਆ ਵਿੱਚ।
ਇਹ ਜ਼ਿਆਦਾ ਗਰਮ ਨਹੀਂ ਹੈਗੀ ਜੀ, ਹੁਣ ਦੇ ਮੌਸਮ 'ਚ ਪੈ ਜਾਣੀ ਆ ਇਹ ਚੀਜ਼।
ਅੱਛਾ, ਕੀ ਲ- ਕੀ ਪ੍ਰਾਈਸ ਆ ਇਹਦਾ?
ਹੁਣ ਦੇ ਮੌਸਮ 'ਚ ਤਾਂ ਪੈ ਜਾਣੀ ਆ। ਇਹ ਤੇ ਪੰਜਾਹ ਪਰਸੈਂਟ ਆਫ ਆ ਜੀ।
ਪੜ੍ਹ ਲ
ਆ ਲਓ, ਇੱਕ ਆ ਰੈੱਡ ਸ਼ੇਡ ਆ ਤੁਹਾਡਾ।
ਅੱਛਾ,
ਦੇਖ ਲਓ, ਉੱਪਰ ਪ੍ਰਿੰਟ ਰੇਟ ਲੱਗਿਆ ਪਾਉਣਾ।
ਪੰਜ ਸੌ ਨੜਿਨਵੇਂ ਹੈ।
ਹਾਂ, ਫਿਫਟੀ ਪਰਸੈਂਟ ਕਹਿੰਦੇ ਆਫ।
ਹੂੰ।
ਬਸ ਸਮਝ ਲਾ ਵੀ ਪੰਜ ਸੌ ਨੜਿਨਵੇਂ ਦਾ ਤਿੰਨ ਸੌ ਨੂੰ ਪੈਣਾ ਇੱਕ।
ਆ ਚੀਜ਼।
ਹਾਂ
ਆਹ ਦੋਹੇ ਦੇਖ ਲੈਣੇ
ਹਾਂ,
ਹਨਾ, ਆਹ ਦੇ ਲੂੰਗਾ।
ਰੈੱਡ ਦੀ ਜਗ੍ਹਾ ਕੋਈ ਹੋਰ ਦੇਖ ਲੈ ਕਲਰ ਜੇ ਦੇਖਣਾ। ਉਹ ਵੀ ਵਧੀਆ ਨੀਲਾ ਜਿਹਾ ਯਾਰ।
ਨਹੀਂ, ਪਰ ਮੈਨੂੰ ਐ ਵੀ ਆਹ ਨੀਲੀ ਜੇ ਪੈਂਟ ਪੁੰਟ ਨਾਲ ਵੀ ਪਾਉਣਾ ਹੋਵੇ ਵੀ ਚੱਲ ਜਾਣੀ ਹੈ।
ਹਾਂ ਬਸ ਠੀਕ ਆ, ਦੇਖ ਲੈ।
ਆਹ ਦੇਖੋ, ਆਹ ਪੈਂਟ ਨਾਲ ਦੇਖੋ।
ਠੀਕ ਆ ਠੀਕ ਆ,
ਹੂੰ, ਇਹ ਫਿਰ ਮੈਨੂੰ ਇੱਕ ਹੈਗੀ ਇਹਦੇ ਕੋਲ ਬਰਾਊਨ, ਉਹ ਮੋਟੀ ਹੈ ਸਲੈਕਸ।
ਬਸ ਠੀਕ ਆ ਠੀਕ ਆ, ਆਹੀ ਲੈ ਲਾ। ਪਹੁੰਚ ਗਏ ਜੀ ਘਰ ਤੇ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਗਏ ਜੀ।
ਲੈਪਟਾਪ 'ਚ ਬਿਜੀ ਹੋਏ ਪਏ ਆ। ਉਹ ਜੇ ਤਾਂ ਮੈਂ ਲਿਜਾਵਾਂ ਜੀ ਗੱਡੀ, ਫੇਰ ਤਾਂ ਪਾਈ ਆ ਕੇ ਸਮਾਨ ਲੈਣਾ ਇਹਨਾਂ ਨੇ।
ਇੰਨਾ ਸਮਾਨ।
ਅੱਜ ਲੈ ਗਿਆ ਮੈਂ ਇਲੈਕਟ੍ਰੋਨਿਕ ਸਕੂਟਰੀ, ਆ ਥੈਲਾ ਭਰ ਲਿਆ, ਮੈਨੂੰ ਪਤਾ ਸਕੂਟਰੀ ਨੂੰ ਪਤਾ ਜਾਂ ਫਿਰ ਕਿੱਕਣਾ ਪਹੁੰਚਿਆ ਘਰ।
ਨਾ ਤਾਂ ਸੁਖਵੀਰ ਆਲੂ ਤੇ ਨਾ ਤੇ ਪਿਆਜ਼, ਨਾ ਤੇ ਹਰੀਆਂ ਮਿਰਚਾਂ।
ਹੂੰ। ਹਾਂ, ਉਹ ਤਾਂ ਮੈਨੂੰ ਪਤਾ।
ਫਿਰ ਮੈਂ ਕਿਹਾ ਨਿਆ ਮੁੰਡੇ ਨੇ ਮੇਰੇ ਨੇ ਬਤਾਊਂ ਸਬਜ਼ੀ ਨਹੀਂ ਖਾਧੀ। ਮੈਂ ਕਿਹਾ ਗਾਜਰ ਮਟਰ ਗੋਭੀ ਦੀ ਮਿਕਸ ਸਬਜ਼ੀ ਬਣਾ ਲੂੰਗੀ।
ਠੀਕ।
ਲੀਸਾ ਬੋਲ ਲਈ, ਹੋਰ ਪਤਾ ਨਹੀਂ ਕੀ ਖਰੀਦ ਲਿਆ।
ਥੈਲੇ 'ਚ ਦੇਖ ਲਓ ਜੀ, ਇਹ ਥੈਲੇ 'ਚ ਤਾਂ ਹੁਣ ਸੱਪ ਨਿਕਲਣਾ ਸੀ।
ਆ ਚੱਕੋ ਕਹਿੰਦੀ।
ਲੈ
ਮੈਨੂੰ ਲੱਗਦਾ ਬੁੱਬੂ ਦਾ ਕੋਈ ਸਮਾਨ ਹੋਣਾ ਤਾਂ ਆਈ ਆਈ ਕਰਦੀ ਆ।
ਬੂਬੂ ਕਹਿੰਦੀ ਮੈਂ ਕੇਲੇ ਖਾਣੇ ਆ।
ਇੱਥੇ ਰੱਖ, ਇਹਦੇ 'ਚ ਕਿਆ ਹੈ?
ਇਹ ਤਾਂ ਨਿਆਣਿਆਂ ਦਾ ਸਮਾਨ ਆ, ਫਿਰ ਚੱਲ ਰੋਂਦੀ ਆ, ਫਿਰ ਚੱਲ ਕੱਢ ਕੇ ਇੱਕ ਅੱਧਾ ਦਿਆ ਜਾਂਦਾ।
ਹਾਂ,
ਠੀਕ ਹੈ।
ਚੌਕ ਚੌਕਲੇਟ ਆ ਇਹ।
ਆ
ਸਕੂਟਰੀ ਦੀ ਕਰਾਤੀ ਜੀ ਬੱਸ, ਮੇਰੀ ਵੀ ਬੱਸ ਕਰਾਤੀ ਪੌੜੀਆਂ ਚੜਾਉਣ ਨੂੰ ਥੱਲੇ ਨੇ ਇਹਨੇ।
ਚੱਲ ਇੰਨਾ ਕੁ ਤਾਂ ਚੱਲ ਕਰਨਾ ਚਾਹੀਦਾ।
ਚਲੋ ਇਹਦੇ ਅੱਛਾ ਲੀਸਾ ਬੋਲਦਾ ਸਮਾਨ ਆ ਨਾ ਭਾਂਡੇ ਧੋਣ ਨੂੰ।
ਹਾਂਜੀ ਹਾਂ, ਲੈ ਸਬਜ਼ੀ ਨਿਕਲਣੀ ਹੈ, ਹੋਰ ਪਤਾ ਨਹੀਂ ਕਿਹੜੀ ਤੂੰ।
ਟੂਬ ਕੱਢਣੀ ਕਿਹੜੀ ਕਿਹੜੀ। ਨਹੀਂ ਪੁੱਤ, ਮੈਂ ਨਹੀਂ ਲੈਣਾ ਹੈਗਾ। ਇਹ ਤਾਂ ਕੇਲਾ ਖਾਣ ਚ ਮਸਤ ਆ ਰੀਤ ਦਾ।
ਇਹ ਉਹ ਸਮਾਨ ਤਾਂ ਚੱਲ ਦੇਖ ਲੈਂਦੇ ਆ। ਆਹ ਡਾਕਟਰ ਕਿਆ ਕਹਿੰਦਾ?
ਹਾਂ, ਡਾਕਟਰ ਕਹਿੰਦਾ ਨਸਾਂ ਦੱਬੀਆਂ ਹੋਈਆਂ ਢੂਹੀ ਦੀਆਂ।
ਅੱਛਾ, ਵੀ ਕਸਰਤ ਨਾਲ ਠੀਕ ਹੋਣੀ ਆ।
ਕਸਰਤ ਵੀ ਕਿਹਾ ਉਹਨੇ ਤੇ ਬੈਲਟ ਲਾਉਣ ਨੂੰ ਕਿਹਾ,
ਠੀਕ।
ਬੈਲਟ ਤਾਂ ਪਈ ਹੋਰ ਬੈਲਟ ਪਈ ਹੈ, ਕਸਰਤ ਕਰ।
ਇੱਕ ਐਮ ਆਰ I ਕਿਹਾ।
ਕਸਰਤ ਨਾਲ ਨਾਲੇ।
ਉਹਨੇ ਤਾਂ ਡਾਕਟਰ ਨੇ ਤਾਂ ਐਮ ਆਰ I scan ਵੀ ਲਿਖਤੀ, ਜੇ ਨਾ ਦਰਦ ਠੀਕ ਹੋਇਆ ਫਿਰ ਉਹ ਸਕੈਨ ਕਰਾਉਣੀ ਪਊਗੀ।
ਹਾਂ,
ਦਵਾਈ ਉਹਨੇ ਜਾਣੀ ਕਿ ਹੁਣ ਵੀ ਐਨ ਜ਼ਿਆਦਾ ਸਟਰੋਂਗ ਦਿੱਤੀ ਆ ਨਸਾਂ ਦੀ।
ਜ਼ਿਆਦਾ ਨਾ ਥੋੜਾ ਜਿਹਾ ਉਹਦੇ ਨਾਲ ਕਸਰਤ ਨਾਲ ਇਹੀ ਜਿਹੀ ਚੀਜ਼ਾਂ ਠੀਕ ਹੁੰਦੀਆਂ।
ਉਹਨੇ ਉਹ ਕਰਕੇ ਰੱਖ- ਮੈਨੂੰ ਕਰਵਾਈ ਆ, ਕਹਿੰਦਾ ਐਵੇਂ ਕਰ
ਹੂੰ
ਹਾਂ।
ਲਈ ਤਿੰਨ ਵਾਰ ਦਿਹਾੜੀ 'ਚ, ਬੈਲਟ ਤੋਂ ਬਿਨਾਂ ਨਹੀਂ ਕਹਿੰਦਾ ਫਿਰਨਾ
ਐਕਸਰਸਾਈਜ਼ ਦੱਸੀ ਉਹਨੇ।
ਠੀਕ।
ਹਾਂ, ਬੈਲਟ।
ਵੀ, ਕਹਿੰਦਾ ਤਾਂ ਹੀ ਸਾਰੀ ਲੱਤ ਜ਼ਿਆਦਾ ਪਾਸੇ 'ਚ ਦਰਦ ਹੁੰਦਾ। ਮੈਂ ਕਿਹਾ ਵੀ ਬਾਂਹ 'ਚ ਹਟ ਜਾਂਦਾ ਹੈ ਤਾਂ ਲੱਤ 'ਚ ਹੋਣ ਲੱਗ ਜਾਂਦਾ, ਲੱਤ 'ਚ ਘਟ ਜਾਂਦਾ ਤਾਂ ਬਾਂਹ 'ਚ ਚਲੇ ਜਾਂਦਾ।
ਠੀਕ।
ਹਾਂ ਚਲੋ ਠੀਕ ਆ ਜੀ, ਇਹਨਾਂ ਦਾ ਦੁੱਖ ਸੁੱਖ ਚੱਲੀ ਜਾਣਾ। ਮੈਂ ਵੀਡੀਓ ਇੱਥੇ ਹੀ ਕਰਦਾ ਬੰਦ। ਅਹ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਮਿਲਦੇ ਕਿਸੇ ਅਗਲੇ ਬਲੌਗ 'ਚ।
ਆ ਤਿੰਨ ਕੇਲੇ ਖਾ ਗਈ, ਹਜੇ ਚੌਥੇ ਦੀ ਕਸਰ।
ਓਕੇ ਜੀ, ਬਾਏ ਬਾਏ ਕਰ ਦੋ ਪੁੱਤ, ਬਾਏ ਕਰ ਦੋ, ਬਾਏ।